ਬਿਹਾਰ ਦੇ ਅੰਦਰ ਭਾਜਪਾ ਦੀ ਹੋਈ ਵੱਡੀ ਜਿੱਤ ਨੂੰ ਲੈ ਕੇ ਅੱਜ ਬਠਿੰਡਾ ਦੇ ਅੰਦਰ ਵੀ ਬੀਜੇਪੀ ਵਰਕਰਾਂ ਵੱਲੋਂ ਪਾਇਆ ਗਿਆ ਭੰਗੜਾ ਤੇ ਵੰਡੇ ਗਏ ਲੱਡੂ, ਇੱਕ ਦੂਜੇ ਦਾ ਕਰਵਾਇਆ ਗਿਆ ਮੂੰਹ ਮਿੱਠਾ। ਅੱਜ ਬਠਿੰਡਾ ਦੇ ਅੰਦਰ ਸ਼ਹਿਰੀ ਪ੍ਰਧਾਨ ਸਰੂਪ ਚੰਦ ਸਿੰਗਲਾ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਵਿੱਚ ਬੀਜੇਪੀ ਵਰਕਰ ਆਪਣਾ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਵਿਖੇ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਬਾਜ਼ਾਰਾਂ ਦੇ ਵਿੱਚ ਜਿੱਥੇ ਲੋਕਾਂ ਦੇ ਨਾਲ ਇਹ ਖੁਸ਼ੀ ਸਾਂਝੀ ਕੀਤੀ ਗਈ, ਉੱਥੇ ਇਹਨਾਂ ਵੱਲੋਂ ਲੱਡੂ ਵੰਡੇ ਗਏ ਅਤੇ ਇੱਕ ਦੂਜੇ ਦਾ ਮੂੰਹ ਮਿੱਠਾ ਇਹਨਾਂ ਵੱਲੋਂ ਕਰਵਾਇਆ ਗਿਆ। ਇਸ ਨੂੰ ਦਿਖਾ ਰਹੀਆਂ ਸਾਰੀਆਂ ਤਸਵੀਰਾਂ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ ਨੇ ਬੋਲਦਿਆਂ ਕਿਹਾ ਕਿ ਆਉਣ ਵਾਲੀ ਜਿਹੜੀ 2027 ਹੈ, ਉਸ ਨੂੰ ਲੈ ਕੇ ਬੀਜੇਪੀ ਜਿਹੜੀ ਪੰਜਾਬ ਦੇ ਵਿੱਚ ਵੀ ਆਪਣੀ ਸਰਕਾਰ ਜਿਹੜਾ ਬਣਾਵੇਗੀ, ਕਿਉਂਕਿ ਉਹਨਾਂ ਕਿਹਾ ਕਿ ਜੋ ਮੋਦੀ ਸਰਕਾਰ ਵੱਲੋਂ ਵਿਕਾਸ ਕੀਤਾ ਗਿਆ, ਉਸ ਦੇ ਨਾਂ ਤੇ ਵੋਟਾਂ ਪਈਆਂ ਹਨ, ਉਸ ਨੂੰ ਲੈ ਕੇ ਉਹਨਾਂ ਵੱਲੋਂ 27 ਦੇ ਵਿੱਚ ਵੀ ਸਰਕਾਰ ਬਣਾਈ ਜਾਵੇਗੀ।
ਕੀ ਕਹਿਣਾ ਚਾਹੁੰਦੇ ਹੋ?
ਜੀ, ਪਹਿਲਾਂ ਤਾਂ ਸਭ ਨੂੰ ਜੋ ਚੈਨਲ ਰਾਹੀਂ ਤੋਂ ਮੈਨੂੰ ਦੇਖ ਰਹੇ ਆ, ਸੁਣ ਰਹੇ ਆ, ਬਹੁਤ ਬਹੁਤ ਵਧਾਈਆਂ। ਬਿਹਾਰ ਦੀ ਭਾਰਤੀ ਜਨਤਾ ਪਾਰਟੀ ਐਨਡੀਏ ਸਰਕਾਰ ਦੀ ਭਾਰੀ ਜਿੱਤ। ਮੈਨੂੰ ਵੀ ਮੌਕਾ ਮਿਲਿਆ 10 ਦਿਨ ਦਾ, ਮੇਰਾ ਵੀ ਰਾਸ਼ਟਰੀ ਕਾਰਿਆਲय ਵੱਲੋਂ ਪ੍ਰਵਾਸ ਹੋਇਆ ਸੀ, ਡਿਊਟੀ ਲੱਗੀ ਸੀ ਪੂਰਨੀਆ ਜ਼ਿਲ੍ਹਾ। ਔਰ 10 ਦਿਨਾਂ ਦੇ ਵਿੱਚ ਉੱਥੋਂ ਦੇ ਅਸੀਂ ਘਰ ਘਰ ਗਏ, ਮਹਿਲਾਵਾਂ ਨਾਲ ਮਿਲੇ, ਨੌਜਵਾਨਾਂ ਨਾਲ ਮਿਲੇ। ਉਹਨਾਂ ਦੀ ਇੱਕੋ ਹੀ ਆਵਾਜ਼ ਸੀ, ਉਹ ਕਹਿੰਦੇ ਸੀ, "ਮੈਡਮ, ਇੰਨੀ ਮਿਹਨਤ ਨਾ ਕਰੋ, ਇੰਨੀਆਂ ਬੈਠਕਾਂ ਕੋਈ ਜ਼ਰੂਰਤ ਨਹੀਂ, ਅਸੀਂ ਮਨ ਬਣਾਈ ਬੈਠੇ ਹਾਂ ਕਿ ਅਸੀਂ ਭਾਜਪਾ ਦੀ ਐਨਡੀਏ ਸਰਕਾਰ ਹੀ ਬਣਾਉਣੀ ਹੈ।" ਔਰ ਅਸੀਂ ਖੁਸ਼ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੋਂ ਔਰ ਦਿਲ 'ਚ ਖੁਸ਼ੀ। ਅੱਜ ਅਸੀਂ ਇੱਥੇ ਸਾਰੇ ਜ਼ਿਲ੍ਹਾ ਪ੍ਰਧਾਨ ਜੀ ਦੀ ਰਹਿਨੁਮਾਈ ਦੇ ਵਿੱਚ ਸੈਲੀਬ੍ਰੇਸ਼ਨ ਕਰ ਰਹੇ ਹਾਂ, ਲੱਡੂ ਖਾਏ ਜਾ ਰਹੇ ਆ, ਖੁਸ਼ੀਆਂ ਮਨਾਈਆਂ ਜਾ ਰਹੀਆਂ ਔਰ 2027 ਦੇ ਵਿੱਚ ਹੁਣ ਅਸੀਂ ਪੰਜਾਬ ਦੀ ਵੀ ਤਿਆਰੀ 'ਚ ਹਾਂ।
ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਜੋ ਵਿਕਾਸ ਦੇ ਏਜੰਡੇ ਦੀ ਰਾਜਨੀਤੀ ਕਰ ਰਹੇ ਸੀ, ਕੀਤੀ ਹੈ, ਜਿਹੜਾ ਸੈਂਕੜੇ ਸਾਲਾਂ ਤੋਂ ਬਿਹਾਰ ਦੇ ਵਿੱਚ ਜਾਤਵਾਦੀ ਰਾਜਨੀਤੀ ਚੱਲ ਰਹੀ ਸੀ, ਉਹ ਧਵਸਤ ਕੀਤਾ ਹੈ। ਇੱਕ ਬਹੁਤ ਵੱਡੀ ਗੱਲ, ਪੋਜ਼ਿਟਿਵ ਗੱਲ, ਵਿਕਾਸ ਨੂੰ ਵੋਟ ਪਈ ਹੈ ਔਰ ਪਹਿਲੀ ਵਾਰੀ ਹੋਇਆ ਹੈ। ਸਾਡੇ ਵਿਰੋਧੀ ਜਿਨ੍ਹਾਂ ਨੇ ਨੈਗੇਟਿਵ ਏਜੰਡਾ, ਨੈਗੇਟਿਵ ਗੱਲ, ਦੇਸ਼ ਨੂੰ ਬਦਨਾਮ ਕਰਨਾ, ਜਾਤੀ ਤੌਰ ਦੇ ਉੱਤੇ ਵੰਡਣਾ, ਬਹੁਤ ਤਰ੍ਹਾਂ ਦਾ ਨੈਗੇਟਿਵ ਪ੍ਰਚਾਰ ਕੀਤਾ। ਪਰ ਜਿੰਨਾ ਨੈਗੇਟਿਵ ਪ੍ਰਚਾਰ ਕੀਤਾ, ਮੈਂ ਧੰਨਵਾਦ ਕਰਨਾ ਚਾਹੁੰਦਾ ਬਿਹਾਰ ਦੀ ਜਨਤਾ ਦਾ, ਉਹਨਾਂ ਨੂੰ ਇਹੋ ਜਿਹਾ ਚਪੇੜਾ ਮਾਰਿਆ ਤੇ ਜ਼ਿੰਦਗੀ ਦੇ ਵਿੱਚ ਨਾ ਰਾਸ਼ਟਰੀ ਜਨਤਾ ਦਲ ਰਹਿਣਾ ਤੇ ਨਾ ਹੀ ਕਾਂਗਰਸ ਰਹਿਣੀ ਹੈ। ਇਹਦਾ ਇੰਪੈਕਟ ਹਿੰਦੁਸਤਾਨ ਦੀ ਰਾਜਨੀਤੀ ਤੇ ਵੱਡਾ ਇੰਪੈਕਟ ਪੈਣਾ, ਕਿਉਂਕਿ ਸਾਡੇ ਦੇਸ਼ ਨੂੰ ਇਸ ਤੋਂ ਪਹਿਲਾਂ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਵੋਟਾਂ ਲੈਣ ਵਾਸਤੇ ਬਹੁਤ ਜਿਹੜਾ ਹੈਗਾ ਇਹਨਾਂ ਨੇ ਕੀਤਾ, ਤੇ ਅੱਜ ਜਿਹੜਾ ਹੈਗਾ ਲੋਕਾਂ ਨੇ ਉਹ ਜਵਾਬ ਦਿੱਤਾ ਹੈ, ਹਿੰਦੁਸਤਾਨ ਦੇ ਵਿੱਚ ਇਹਦਾ ਇੰਪੈਕਟ ਪੈਣਾ। ਮੈਂ ਵਧਾਈ ਦਿੰਦਾ ਦੇਸ਼ ਦੇ ਲੋਕਾਂ ਨੂੰ, ਜਿਨ੍ਹਾਂ ਨੇ ਜੋ ਦੇਸ਼ ਦੀ ਤਰੱਕੀ, ਦੇਸ਼ ਦੀ ਖੁਸ਼ਹਾਲੀ, ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਵੋਟ ਦਿੱਤਾ ਹੈ। ਇਹ ਇਕੱਲੇ ਬਿਹਾਰ ਨੇ ਨਹੀਂ ਦਿੱਤਾ, ਇਹ ਸਾਰੇ ਹਿੰਦੁਸਤਾਨ ਨੇ ਦਿੱਤਾ, ਸਾਰੇ ਹਿੰਦੁਸਤਾਨ ਦੇ ਲੋਕ। 27 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨਾ ਤੈਅ ਹੈ। ਉਹ ਕੰਧ ਤੇ ਲਿਖਿਆ ਹੋਇਆ ਹੈ ਕਿ ਆਉਣ ਵਾਲੇ ਟਾਈਮ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ।